ਭਾਈ, ਕੀ ਨਾਮ ਹੈ ਆਪਣਾ?
ਮਨਦੀਪ ਕੌਰ ਜੀ।
ਮਨਦੀਪ ਕੌਰ, ਕੀ ਰੌਲਾ ਹੈ ਆਪਣਾ, ਕੀ ਮਸਲਾ ਹੈ?
ਮੇਰਾ ਸਹੁਰੇ ਪਰਿਵਾਰ ਨਾਲ ਰੌਲਾ ਹੈ ਜੀ। ਉਹ ਮੈਨੂੰ ਵਸਾ ਨਹੀਂ ਰਹੀ ਹੈਗੀ।
ਵਸਾ ਨਹੀਂ ਰਹੇ?
ਹਾਂਜੀ।
ਕੀ ਕਾਰਨ ਕੀ ਹੈ ਮੁੱਖ?
ਮੁੱਖ ਕਾਰਨ ਤਾਂ ਕੋਈ ਨਹੀਂ ਦੱਸਦੇ ਹੈਗੇ। ਅਸੀਂ ਪੁੱਛ ਲਿਆ ਵੀ ਜੇ ਕੋਈ ਦਾਜ ਦਾਗਾ ਵੀ ਅਸੀਂ ਹੋਰ ਵੀ ਪੂਰਾ ਕਰ ਦਾਂਗੇ, ਪਰ ਕੱਲ ਕੋਈ ਨਹੀਂ ਦੱਸਦੇ ਹੈਗੇ।
ਦੋਸਤੋ, ਨਿਹੰਗ ਸਿੰਘ ਫੌਜਾਂ ਵੱਡੀ ਪੱਧਰ ਤੇ ਪਹੁੰਚ ਰਹੀਆਂ ਨੇ, ਜੋ ਕਿ ਮਸਲਿਆਂ ਦੇ ਹੱਲ ਨੇ ਜਿਹੜੇ ਪੰਜਾਬ 'ਚ ਵੱਡੀ ਪੱਧਰ ਤੇ ਆ ਜਿਹੜੀਆਂ ਨਿਹੰਗ ਸਿੰਘ ਫੌਜਾਂ। ਵਰਜੂ ਜਿੰਦਰ ਵਰਜੂਗਾ। ਵੱਡੀ ਪੱਧਰ ਤੇ ਅੱਜ ਬਾਬੇ ਜਿਸ ਤਰ੍ਹਾਂ ਚਲਾਇਆ ਹੋਇਆ ਧੀਆਂ ਦਾ ਸ- ਬਚਾਉਣ ਦਾ ਸਿਸਟਮ। ਅੱਛਾ, ਬੱਚੇ ਕਹੇ ਨੇ?
ਬੱਚੇ ਇੱਕ ਗੁੜੀ ਹੈ ਜੀ ਗਿਆਰਾਂ ਸਾਲ ਦੀ।
ਤੇ ਪੇਕਾ ਪਿੰਡ ਕਿਹੜਾ ਆਪਣਾ?
ਬੋਹਾ ਜੀ।
ਬੋਹਾ। ਕਿੱਥੇ ਵਿਆਹੀ ਸੀ?
ਰਤੀ ਜੀ।
ਰਤੀਏ। ਕਿੰਨੇ ਸਾਲ ਹੋ ਗਏ ਵਿਆਹ ਨੂੰ?
ਵਿਆਹ ਨੂੰ ਤੇਰਵਾਂ ਸਾਲ ਲੱਗ ਗਏ ਜੀ।
ਤੇਰਾਂ ਸਾਲ ਹੋ ਗਏ।
ਹਾਂਜੀ।
ਤੇ ਇੱਕ ਬ- ਇੱਕ ਬੇਟੀ ਹੈ?
ਹਾਂਜੀ।
ਕੈ ਸਾਲ ਦੀ ਹੈ?
ਬੇਟੀ ਨੂੰ ਹੁਣ ਬਾਰ੍ਹਵਾਂ ਸਾਲ ਲੱਗ ਗਿਆ ਜੀ, ਸਾਢੇ ਗਿਆਰਾਂ ਸਾਲ ਦੀ ਹੋ ਗਈ।
ਬੇਟੀ ਤੇਰੇ ਨਾਲ ਹੈ?
ਹਾਂਜੀ, ਮੇਰੇ ਕੋਲੇ ਹੈ ਜੀ।
ਪੇਕੇ ਬੈਠੇ ਨੂੰ ਕਿੰਨਾ ਚਿਰ ਹੋ ਗਿਆ?
ਪੰਜ ਸਾਲ ਹੋ ਗਏ।
ਪੰਜ ਸਾਲ ਹੋ ਗਏ।
ਹਾਂਜੀ।
ਦੇਖ ਸਕਦੇ ਹੋ ਦੋਸਤੋ, ਪਰਿਵਾਰ ਆਇਆ ਬੋਹੇ ਤੋਂ ਧੀ ਨੂੰ ਲੈ ਕੇ ਬਾਬਿਆਂ ਕੋਲੇ ਵੀ ਸਾਡੀ ਧੀ ਚਾਰ ਪੰਜ ਸਾਲ ਤੋਂ ਘਰੇ ਬੈਠੀ ਹੈ। ਦੇਖ ਸਕਦੇ ਹੋ, ਮਨਦੀਪ ਕੌਰ।
ਹਾਂਜੀ, ਮਨਦੀਪ ਕੌਰ।
ਮਨਦੀਪ ਕੌਰ, ਦੇਖ ਸਕਦੇ ਹੋ, ਇੱਕ ਬੇਟੀ ਹੈ। ਬਾਬਿਆਂ ਨੇ ਵੀ ਆਏ ਨੇ ਫਰਿਆਦ ਲੈ ਕੇ। ਹਾਂ ਬਾਬਾ ਜੀ, ਆਏ ਨੇ ਆਪਣੇ ਕੋਲੇ ਅੱਜ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ।
ਇਹ ਰਤੀਏ ਤੋਂ ਆ, ਇਹਨਾਂ ਦਾ ਮਸਲਾ ਰਤੀਏ ਤੋਂ ਆ, ਬੀਬੀ ਬੱਚੀ ਦਾ।
ਠੀਕ ਹੈ।
ਕੋਈ ਨਹੀਂ, ਸਾਡੇ ਕੋਲ ਫਰਿਆਦ ਲੈ ਕੇ ਆਏ, ਕੋਈ ਨਹੀਂ, ਮਹਾਰਾਜ ਕਿਰਪਾ ਕਰੂ, ਵਸਾ ਕੇ ਆਵਾਂਗੇ ਉੱਥੇ। ਪਹਿਲਾਂ ਤੁਹਾਨੂੰ ਪਤਾ ਹੀ ਹੈ, ਵਸਾਉਂਦੇ ਆਪਾਂ ਬੱਚਿਆਂ ਨੂੰ।
ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਘਮੰਡ ਸਿੰਘ ਖਾਲਸਾ ਉਗਰਾਹਾਂ ਤੇ ਬਾਬਾ ਸ਼ੇਰ ਸਿੰਘ, ਬੀਬੀ ਮਨਪ੍ਰੀਤ ਕੌਰ, ਤੇ ਇਹਦੇ ਉੱਤੇ ਧੀ ਬੇਟੀਆਂ ਦਾ ਅਸੀਂ ਇੱਕ ਬਹੀਰ ਚਲਾਈ ਹੈ, ਤੇ ਜਿਹੜੀਆਂ ਦਸ ਦਸ ਸਾਲ ਦੀਆਂ ਕੁੜੀਆਂ ਬੈਠੀਆਂ ਨੇ ਤੇ ਪਰਿਵਾਰਾਂ ਦੇ ਵਿੱਚ ਤੇੜਾਂ ਪਈਆਂ ਹੋਈਆਂ ਨੇ ਤੇ ਵਕੀਲ ਉਹਨਾਂ ਨੂੰ ਮਿਲਣ ਨਹੀਂ ਦਿੰਦੇ, ਤੇ ਅਸੀਂ ਮਤਲਬ ਇੱਕ ਤਹਈਆ ਕੀਤਾ ਹੈ ਪੰਜਾਬ ਦੇ ਅੰਦਰ ਵੀ ਦੋਏ ਤਰ੍ਹਾਂ ਨਾਲ ਗੱਲ ਕਰਕੇ ਉਹਨਾਂ ਦੀ ਗੱਲ ਨੇੜੇ ਲੱਗੇ। ਜੇ ਕੋਈ ਜਮੀ ਨਹੀਂ ਸਾਰਦਾ ਤਾਂ ਅਸੀਂ ਤਲਾਕ ਦੀ ਗੱਲ ਕਰਦੇ ਹਾਂ, ਨਹੀਂ ਅਸੀਂ ਦਿਨ ਰਾਤ ਵਸਾਉਣ ਤੇ ਲੱਗੇ ਹੋਏ ਹਾਂ। ਤੇ ਜੇ ਕੋਈ ਕਿਸੇ ਦਾ ਹੱਕ ਮਾਰ ਰਿਹਾ ਹੈ, ਅਸੀਂ ਉਹਦਾ ਹੱਕ ਦਿਵਾਉਂਦੇ ਹਾਂ। ਕੋਈ ਦੋ ਦੋ ਤਿੰਨ ਤਿੰਨ ਬੱਚੇ ਜੰਮ ਕੇ ਉਹ ਪੇਕਿਆਂ ਦੇ ਘਰੇ, ਮਤਲਬ ਨਾਲੇ ਉਹ ਆਪ ਰੁਲਦੀ ਹੈ ਤੇ ਨਾਲੇ ਉਹ ਬੱਚੇ ਰੋ ਰਹੇ ਨੇ, ਤੇ ਅਸੀਂ ਉਹ ਸਹੁਰੇ ਪਰਿਵਾਰਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਫਿਰ ਵੀ ਭਾਈ ਤੁਸੀਂ ਇਹ ਕੰਮ ਨਾ ਕਰੋ, ਤਾਂ ਬਿਹਾਰ ਦੇ ਵਿੱਚ ਆਓ। ਜੇ ਕੋਈ ਖੋਟ ਮੱਠ ਹੈ ਤੁਸੀਂ ਦੱਸੋ, ਦੱਸਣ ਦਾ ਫਰਜ਼ ਹੈ, ਤੁਸੀਂ ਆਪਦਾ ਵੀ ਪੱਖ ਰੱਖਿਆ ਕਰੋ। ਅਸੀਂ ਪੱਖ ਦੋਏ ਤਰ੍ਹਾਂ ਦੇ ਸੁਣ ਕੇ ਅਸੀਂ ਫੇਰ ਗੱਲ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖ ਸਕਦੇ ਹੋ ਦੋਸਤੋ, ਕਿਸੇ ਦਾ ਫੈਸਲਾ ਨ- ਕਰਨਾ। ਪਹਿਲਾਂ ਫੌਜੀ ਸਾਹਿਬ ਦਾ ਸੀ ਜੋ ਮਾਨਸਾ ਅੜਿਆ ਹੋਇਆ ਸੀ ਕੋਠੀ ਵਾਲਾ, ਉਹ ਵੀ ਲਗਭਗ ਨਿਬੜੇ ਗਿਆ ਤੇ ਜੋ ਫੌਜਣ ਨੇ ਕਹਿਤਾ ਵੀ ਮੈਂ ਬਸਣ ਨੂੰ ਤਿਆਰ ਹਾਂ, ਵੀ ਮੈਂ ਬਸਣ ਨੂੰ ਤਿਆਰ ਹਾਂ ਫੌਜੀ ਸਾਹਿਬ ਦੇ, ਉੱਥੇ ਵੀ ਗੱਲ ਹੋ ਗਈ।
ਕੱਲ ਨੂੰ ਕਰਿਓ ਗੱਲ, ਦਸ ਵਜੇ ਤੋਂ ਦਸ ਵਜੇ ਤੋਂ ਬਾਅਦ ਕਰਿਓ।
ਤੇ ਦੇਖ ਸਕਦੇ ਹੋ ਵੀ ਵੱਡੇ ਗੱਡੀ ਆ ਜਿਹੜੀ ਬਾਬਾ ਜੀ ਪਹੁੰਚੇ ਨੇ ਉਗਰਾਹਾਂ ਪਿੰਡ ਦੇ ਵਿੱਚ, ਤੁਹਾਨੂੰ ਪੂਰੀ ਗੱਲਬਾਤ ਹੈ। ਤੇ ਦੂਜੇ ਪਾਸੇ ਧੀਆਂ ਦੇ ਨਿਮੇੜੇ ਨੇ ਜਿਹੜੇ ਰੌਲੇ ਨੇ, ਉਹ ਵੀ ਨਿਮੇੜ ਰਹੇ ਨੇ। ਦੇਖੋ ਗੱਡੀ ਪੂਰੀ ਭਰੀ ਹੋਈ ਆ, ਵੱਡੀ ਗੱਡੀ ਹੈ ਸਾਰੀ, ਯਾਨੀ ਕਿ ਖਜ਼ਾਨੇ ਦੀ ਭਰੀ ਹੋਈ ਹੈ। ਘੋੜੇ ਵੀ ਆਏ ਨੇ। ਵੱਡੀ ਪੱਧਰ ਤੇ ਜਿਹੜੀ ਮੁਹਿੰਮ ਚਲਾਉਣੀ ਹੈ ਸ਼ੁਰੂਆਤ ਕਰਤੀ ਬਾਬਿਆਂ ਨੇ। ਦੇਖ ਸਕਦੇ ਹੋ ਜੀ ਉਗਰਾਹਾਂ ਪਿੰਡ ਤੋਂ ਤੁਸੀਂ ਵੇਖ ਰਹੇ ਹੋ ਖੋਜ ਖਬਰ ਤੇ। ਦੋਸਤੋ, ਨਿਹੰਗ ਸਿੰਘ ਫੌਜਾਂ ਵੱਡੀ ਪੱਧਰ ਤੇ ਪਹੁੰਚ ਰਹੀਆਂ ਨੇ, ਜੋ ਕਿ ਮਸਲਿਆਂ ਦੇ ਹੱਲ ਨੇ ਜਿਹੜੇ ਪੰਜਾਬ 'ਚ ਵੱਡੀ ਪੱਧਰ ਤੇ ਆ ਜਿਹੜੀਆਂ ਨਿਹੰਗ ਸਿੰਘ ਫੌਜਾਂ ਅੱਜ ਪਹੁੰਚੀਆਂ ਨੇ। ਵਰਜੂ ਜਿੰਦਰ ਵਰਜੂਗਾ। ਵੱਡੀ ਪੱਧਰ ਤੇ ਅੱਜ ਬਾਬੇ ਜਿਸ ਤਰ੍ਹਾਂ ਚਲਾਇਆ ਹੋਇਆ ਧੀਆਂ ਦਾ ਸ- ਬਚਾਉਣ ਦਾ ਸਿਸਟਮ, ਬਾਬਾ ਘਮੰਡ ਸਿੰਘ ਜੀ ਕੋਲੇ ਉਗਰਾਹੀਂ ਪਹੁੰਚੇ ਨੇ ਅੱਜ। ਦੇਖ ਸਕਦੇ ਹੋ ਤਸਵੀਰਾਂ, ਗੱਡੀਆਂ ਲੈ ਕੇ ਤੇ ਦਲ ਪੂਰਾ ਦਲ ਹੈ ਜਿਹੜਾ ਅੱਜ ਪਹੁੰਚ ਚੁੱਕਿਆ ਹੈ, ਪੂਰੇ ਦਾ ਪੂਰਾ ਦਲ।